ਜਾਂ ਮਤਲਬ ਪਹਿਲਾਂ ਵੀ ਆਪਾਂ ਨੇ ਥੋੜੇ ਦਿਨ ਪਹਿਲਾਂ ਤੁਹਾਡੇ ਕੋਲ ਇੱਕ ਐਕਟੀਵਿਟੀ ਕਰਵਾਈ ਸੀ, ਗਵਰਨਮੈਂਟ ਡਿਪਾਰਟਮੈਂਟ ਵੱਲੋਂ ਆਇਆ ਸੀ ਕਿ ਆਪਣੇ ਸਕੂਲ ਦੇ ਮੇਨ ਗੇਟ ਤੇ ਨਸ਼ਿਆਂ ਦੇ ਜੋ ਮਤਲਬ ਬਣਾ ਕੇ ਲਿਖ ਕੇ ਤੁਹਾਡੇ ਜਿਹੜੇ ਹੈਗੇ ਆ ਉਹ ਨਾਅਰੇ ਵਗੈਰਾ ਉਹ ਲਿਖੇ ਜਾਣ, ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਅਸੀਂ
ਵੀਡੀਓ ਬਣਾ ਲਾ, ਆਵਾਜ਼ ਰਿਕਾਰਡ ਹੋਈ, ਆਵਾਜ਼ ਰਿਕਾਰਡ ਹੋਊਗੀ।
ਕੋਲ ਚੱਲਣਾ।
ਨਸ਼ਿਆਂ ਤੋਂ ਦੂਰ ਰਹੀਏ। ਠੀਕ ਹੈ, ਲੋਗੋ ਵਗੈਰਾ ਬਣਾਏ ਸੀ ਤੇ ਉਸ ਤੋਂ ਬਾਅਦ ਅਸੀਂ ਐਕਟੀਵਿਟੀ ਕੀਤੀ ਤੇ ਅੱਜ ਤੁਹਾਨੂੰ ਉਸ ਚੀਜ਼ ਦਾ ਪ੍ਰਤੱਖ ਜਿਹੜਾ ਰੂਪ ਦਿਖਾਇਆ ਨੁੱਕੜ ਨਾਟਕ ਦੇ ਨਾਲ, ਸੁਲਗਦੀ ਪੰਜਾਬ ਦੀ ਧਰਤੀ। ਸਾਰੇ ਬੱਚਿਆਂ ਨੇ ਇਸ ਨਾਟਕ ਨੂੰ ਦੇਖਿਆ ਤੇ ਤੁਸੀਂ ਅੰਤ ਕੀ ਦੇਖਿਆ, ਇਹਦੇ ਵਿੱਚੋਂ ਮੈਸੇਜ ਕੀ ਮਿਲਿਆ ਬੇਟਾ? ਇਹਦੇ ਵਿੱਚੋਂ ਮੈਸੇਜ ਇਹੀ ਮਿਲਿਆ ਵੀ ਪਹਿਲਾਂ ਵੀ ਤੁਸੀਂ ਪਿਆਰ ਪਿਆਰ 'ਚ, ਦੋਸਤੀ ਦੋਸਤੀ ਦੇ ਵਿੱਚ ਇੱਕ ਦੂਜੇ ਨੂੰ ਲਗਾ ਦਿੰਦੇ ਹੋ। ਅਗਰ ਤੁਹਾਨੂੰ ਕੋਈ ਬੁਰੀ ਸੰਗਤ ਅਜਿਹਾ ਕਰਵਾਉਣ ਦੀ ਕੋਸ਼ਿਸ਼ ਕਰਦੀ ਹੈ, ਉਹ ਤੋਂ ਦੂਰ ਰਹੋ, ਪਹਿਚਾਨੋ ਸਾਡੇ ਲਈ ਕੀ ਚੰਗਾ ਤੇ ਕੀ ਮਾੜਾ। ਠੀਕ ਹੈ, ਅੰਤ ਕੀ ਹੁੰਦਾ? ਘਰ ਖਰਾਬ ਹੋ ਜਾਂਦੇ ਨੇ, ਮਾਵਾਂ ਦੇ ਪੁੱਤ ਚਲੇ ਜਾਂਦੇ ਨੇ, ਮਾਂ ਬਾਪ ਖਤਮ ਹੋ ਜਾਂਦੇ ਨੇ ਤੇ ਐਂਡ ਦੇ ਵਿੱਚ ਜਿਹੜਾ ਬੱਚਾ ਨਸ਼ਿਆਂ ਦੇ ਵਿੱਚ ਪੈ ਜਾਂਦਾ, ਉਹਨੂੰ ਦੇਖਣ ਵਾਲਾ ਕੋਈ ਨਹੀਂ ਹੁੰਦਾ। ਅਪੀਲ ਕਰਦੀ ਹਾਂ ਸਾਰੇ ਬੱਚਿਆਂ ਨੂੰ ਦੁਬਾਰਾ, ਪਲੀਜ਼ ਨਸ਼ਿਆਂ ਤੋਂ ਦੂਰ ਰਹੋ, ਆਪਣੇ ਸਕੂਲ ਦਾ ਨਾਮ ਰੋਸ਼ਨ ਕਰੋ ਔਰ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ ਔਰ ਆਪਣੇ ਮਾਂ-ਬਾਪ ਦੀ ਉਮਰ ਵੱਡੀ ਕਰੋ। ਕਹਿੰਦੇ ਜਿਹਦਾ ਪੁੱਤ ਮਾਂ-ਬਾਪ ਦੀ ਸਮਝ ਦੇ ਅਨੁਸਾਰ ਚੱਲਦਾ ਤੇ ਉਹਦੀ ਮਾਂ-ਬਾਪ ਦੀ ਉਮਰ ਆ ਜਿਹੜੀ 10 ਸਾਲ ਵੱਧ ਜਾਂਦੀ ਆ।
ਵੱਧ ਜਾਂਦੀ ਹੈ ਜੀ।
ਨਹੀਂ ਤਾਂ ਜਿਹੜੇ ਮਾਂ-ਬਾਪ ਨੇ ਆਪਦੇ ਬੱਚਿਆਂ ਨੂੰ ਦੇਖਦੇ ਦੇਖਦੇ ਹੀ ਦਮ ਤੋੜ ਦਿੰਦੇ ਨੇ ਵੀ ਮੇਰਾ ਬੱਚਾ ਕਿਸ ਕੁਰਾਹੇ ਤੇ ਚੱਲ ਪਿਆ, ਰਾਹ ਚੰਗੇ ਰਾਹਾਂ ਤੇ ਨਾ ਚੱਲ ਕੇ ਉਹ ਕੁਰਾਹੇ ਤੇ ਚੱਲ ਪਿਆ। ਤੇ ਇਹਨਾਂ ਚੀਜ਼ਾਂ ਤੋਂ ਬਚੋ ਔਰ ਆਪਣਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਆਪਣੀ ਜਿਹੜੀ ਸਿਹਤ ਆ ਤੁਹਾਡੀ, ਉਹ ਜ਼ਰੂਰੀ ਆ। ਹੌਲੀ ਹੌਲੀ ਮਾਂ-ਬਾਪ ਨੂੰ ਵੀ ਜੇ ਅਗਰ ਕੋਈ ਬੱਚਾ ਨਸ਼ਿਆਂ ਦੇ ਵਿੱਚ ਪੈ ਜਾਂਦਾ, ਮਾਂ-ਬਾਪ ਵੀ ਸਮਝਦੇ ਨੇ ਵੀ ਇਹਦਾ ਐਂਡ ਕੀ ਆ। ਔਰ ਤੁਸੀਂ ਜਿਹੜੇ ਬੱਚੇ ਪੈ ਜਾਂਦੇ ਨੇ ਜਾਂ ਕੋਈ ਬੱਚਾ ਨਸ਼ਾ ਕਰਦਾ, ਉਹ ਮਾਂ-ਬਾਪ ਦੀਆਂ ਅੱਖਾਂ ਦੇ ਸਾਹਮਣੇ ਹੀ ਦਮ ਤੋੜ ਦਿੰਦਾ, ਤਾਂ ਮਾਂ-ਬਾਪ ਕੁਛ ਨਹੀਂ ਕਰ ਸਕਦੇ। ਘਰ ਦੀਆਂ ਚੀਜ਼ਾਂ ਵੇਚੀਆਂ ਜਾਂਦੀਆਂ ਨੇ, ਸਭ ਕੁਝ ਤੁਹਾਨੂੰ ਨਾਟਕ ਦੇ ਜਿਹੜੇ ਅੰਤਰਗਤ ਜੋ ਵੀ ਦਿਖਾਇਆ ਗਿਆ, ਇਹਨਾਂ ਨੇ ਪ੍ਰਤੱਖ ਰੂਪ ਦਿਖਾਇਆ ਉਸ ਬੱਚੇ ਦੇ ਘਰ ਦਾ ਜਿਹੜਾ ਕੋਈ ਨਸ਼ੇ ਦੇ ਵਿੱਚ ਪੈ ਜਾਂਦਾ। ਹੁਣ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਤੁਸੀਂ ਇਹਨਾਂ ਚੀਜ਼ਾਂ 'ਚ, ਪਰ ਕੁਝ ਗੱਲਾਂ ਕਰਕੇ ਵੀ ਦੀਵਾਲੀ ਕਰਕੇ ਸਟਰੈਂਥ ਘੱਟ ਸੀ ਤਾਂ ਅਸੀਂ ਕਿਹਾ ਸੀ ਦੀਵਾਲੀ ਤੋਂ ਬਾਅਦ ਕਰਾਵਾਂਗੇ, ਫਿਰ ਮੇਰਾ ਐਕਸੀਡੈਂਟ ਹੋ ਗਿਆ, ਤਾਂ ਇਸ ਤਰ੍ਹਾਂ ਇਹ ਜਿਹੜਾ ਟਾਈਮ ਆ ਲੰਬਾ ਪੈਂਦਾ ਗਿਆ। ਕੱਲ੍ਹ ਮੈਂ ਇਹਨਾਂ ਦਾ ਜਿਹੜਾ ਫੋਨ ਆ ਪਿਕ ਨਹੀਂ ਕਰ ਪਾਈ। ਚਲੋ ਇਹਨਾਂ ਨੇ ਸੋਚਿਆ ਵੀ ਇਹਨਾਂ ਕੋਲੇ ਅੱਜ ਟਾਈਮ ਸੀ ਤੇ ਇਹ ਅੱਜ ਪਹੁੰਚ ਗਏ। ਮੈਂ ਕਿਹਾ ਨਹੀਂ ਚਲੋ ਬਹੁਤ ਚੱਕਰ ਲੱਗ ਗਏ ਇਹਨਾਂ ਦੇ, ਤੇ ਅੱਜ ਇਹ ਜਿਹੜਾ ਨਾਟਕ ਆ ਕਰਵਾ ਲਿਆ ਜਾਵੇ।
Thank you ma'am, thank you so much,
ਔਰ ਮੈਨੂੰ ਇਹ time ਦਿੰਦੇ ਹੋਏ ਬਹੁਤ ਹੀ ਖੁਸ਼ੀ ਹੋਈ ਆ ਵੀ ਇਹ ਇੱਕ ਬਹੁਤ ਹੀ ਵਧੀਆ ਮੈਸੇਜ ਸੀ ਜੋ ਇੰਦਰਜੀਤ ਮੋਗਾ ਜੀ ਦੇ ਥਰੂ ਤੁਹਾਨੂੰ ਸਾਰਿਆਂ ਨੂੰ ਮਿਲਿਆ। Thank you so much.
thank you ma'am.
ਜਿਸ ਵੀ ਬੱਚੇ ਦੇ ਵਿੱਚ ਇਨਸਾਨ।